ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਬਾਈ ਜੀ, ਠੀਕ ਠਾਕ? ਤੇ ਆਪਾਂ ਲੱਗੇ ਸੀਗੇ ਅੱਜ ਕਟਰ ਧੋਣ, ਕਰਤਾ ਕੰਮ ਫਾਈਨਲ ਮੱਕੀ ਦਾ। ਛੱਲੀਆਂ ਰਹਿੰਦੀਆਂ ਦੋਵਾਂ ਤਿੰਨਾਂ ਘਰਾਂ ਦੀਆਂ, ਉਹ ਲੈ ਜਾਣਗੇ ਊਂ ਕਢਾ ਕੇ, ਮਸ਼ੀਨ ਨਹੀਂ ਹਜੇ ਧੋਂਦੇ। ਕਟਰ ਲੱਗੇ ਸੀ ਅੱਜ ਧੋਣ, ਤੇ ਦਿਖਾਉਣੇ ਆ। ਚਲਾ ਲਿਆ ਪੰਪ ਤੇ ਦੇਖੋ ਮੱਕੀ ਹੋਈ ਪਈ ਆ ਹਰੀ। ਤੇ ਬਾਕੀ ਜੀ ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ ਜਿਹੜੀ ਆਪਾਂ ਪਾਈ ਸੀਗੀ ਰਾਜੂ ਬਾਈ ਵਾਲੀ, ਜਿੱਥੇ ਆਪਾਂ combine ਸੇਲ ਕੀਤੀ ਆ। ਤੇ ਉਦੋਂ ਬਾਅਦ ਚ ਬਾਈ ਨੇ ਦੋ ਮਸ਼ੀਨਾਂ ਹੋਰ ਸੇਲ ਕਰਾਤੀਆਂ ਆਪਣੀ ਵੀਡੀਓ ਵੇਖ ਕੇ, ਜਿਹਨੇ ਵੀ ਮੇਰੇ ਵੀਰ ਨੇ ਫੋਨ ਲਾਇਆ ਹਨਾ। ਤੇ ਚਲੋ ਵਧੀਆ ਗੱਲ ਆ ਬਾਈ, ਕਿਸੇ ਦਾ ਰੁਜ਼ਗਾਰ ਚੱਲਦਾ ਹਨਾ, ਆਪਾਂ ਨੂੰ ਤਾਂ ਕੀ ਉਹਦੇ 'ਚ ਹੈਗਾ। ਤੇ ਵੈਸੇ ਵੀ ਆਪਾਂ ਬਾਈ ਕੋਈ ਵੀ ਆਪਣਾ ਕੁਛ ਵੀ ਪਵਾ ਸਕਦਾ ਵਾ, ਆਪਾਂ ਕਿਸੇ ਤੋਂ ਕਿਸੇ ਚੀਜ਼ ਦੀ ਕੋਈ ਪੇਮੈਂਟ ਨਹੀਂ ਲੈਂਦੇ। ਤੁਹਾਡੇ ਸਹਿਯੋਗ ਨਾਲ ਚੈਨਲ ਚੱਲਦਾ ਬਾਈ, ਤੇ ਜੇ ਪੈਸੇ ਹੀ ਲੈ ਕੇ ਚਲਾਇਆ ਤਾਂ ਫਿਰ ਕੀ ਚਲਾਇਆ ਹਨਾ। ਆਪਾਂ ਨੂੰ ਕੋਈ ਮਸਲਾ ਨਹੀਂ ਗਾ ਪੈਸਿਆਂ ਦਾ। ਕੋਈ ਵੀ ਆਪਦੀ ਫੋਟੋਆਂ ਭੇਜ ਦਿਓ ਤੇ ਡਿਟੇਲ ਭੇਜ ਕੇ, ਨੰਬਰ ਆਪਾਂ ਲਾਸਟ 'ਚ ਵੀਡੀਓ 'ਤੇ ਦੇ ਦਿਆਂਗੇ, ਤੇ ਉਹ 'ਤੇ ਤੁਸੀਂ ਆਪਾਂ ਨੂੰ WhatsApp ਕਰ ਸਕਦੇ ਹੋ। ਫੋਟੋਆਂ ਤੇ ਡਿਟੇਲ ਸਾਰੀ WhatsApp ਕਰ ਦਿਓ। ਇੰਨਾ ਹੀ ਹੈ, ਜਿੰਨੀ ਹੋ ਸਕਦੀ ਬਈ ਆਪਾਂ ਹੈਲਪ ਕਰਾਂਗੇ, ਕੋਈ ਮਸਲਾ ਨਹੀਂ। ਜੇ ਕਿਸੇ ਨੇ ਕੋਈ ਮਸ਼ੀਨ ਬਾਰੇ ਵੀ ਪੁੱਛਣਾ ਤਾਂ ਆਪਾਂ ਨੂੰ ਪੁੱਛ ਸਕਦੇ ਆ। ਵੈਸੇ ਤਾਂ ਫੋਨ ਆਉਂਦਾ ਹੀ ਆ, ਫੋਨ ਤਾਂ ਬਈ ਮੈਂ ਥੋੜ੍ਹਾ ਜਿਹਾ ਲੇਟ ਹੀ ਉੱਠਦਾ ਤੇ ਫੋਨ ਪਹਿਲਾਂ ਹੀ ਆ ਜਾਂਦੇ ਆ। ਫੋਨ ਤਾਂ ਇੱਕ ਦਿਨ 6 ਵਜੇ ਹੀ ਆਉਣੇ ਸ਼ੁਰੂ ਹੋ ਗਏ, ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਮੇਰਾ ਬਾਈ। ਜੇ 9 ਕੁ ਵਜੇ ਫੋਨ ਲਾਉਂ ਤਾਂ ਬਾਹਲੀ ਵਧੀਆ ਗੱਲ ਆ। ਹਾਂਜੀ, ਤੇ ਕੋਈ ਚੱਕਰ ਨਹੀਂ ਬਾਈ, ਕੋਈ ਵੀ ਆਈਸ਼ਰ ਇੰਜਣ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਡਬਲ ਥ੍ਰੈਸ਼ਰ ਬਾਰੇ ਗੱਲ ਕਰਨੀ ਹੋਵੇ ਤਾਂ ਬੰਦਾ ਕਰ ਸਕਦਾ ਆਪਣੇ ਨਾਲ, ਕੋਈ ਮਸਲਾ ਨਹੀਂ ਗਾ। ਆਪਣੀ ਚੱਲਦੀ ਆ ਡੀਲ, ਤੇ ਵੇਖਦੇ ਹਾਂ ਜਦੋਂ ਕੰਪਲੀਟ ਹੁੰਦੀ ਆ ਤਾਂ ਫਿਰ ਆਪਾਂ ਦੱਸਦੇ ਹਾਂ ਹਨਾ। ਜਦੋਂ ਜਿਵੇਂ ਵੀ ਕੰਪਲੀਟ ਹੋ ਗਈ ਤੇ ਫਿਰ ਹੀ ਦੱਸਣ ਦਾ ਹੁੰਦਾ ਬਈ, ਚੱਲਦੀ ਆ ਬਸ ਡੀਲ। ਹੋ ਸਕਦਾ ਇਹਦੀ ਕੋਈ ਭੈਣ, ਕੋਈ ਮਾਸੀ ਦੀ ਕੁੜੀ ਆਪਾਂ ਹੋਰ ਲੈ ਆਈਏ, ਤੇ ਕਿਉਂਕਿ ਆਪਾਂ ਮਸ਼ੀਨ ਕਰਤਾਰ ਸੇਲ ਕਰਤੀ ਹੈ ਨਾ, ਤੇ ਮਸ਼ੀਨ ਤਾਂ ਲਵਾਂਗੇ ਹੁਣ, ਫਿਰ ਵਾਢੀ ਦਾ ਔਖਾ ਹੋ ਜਾਣਾ। ਗੱਲ ਇਹ ਆ, ਫੋਨ ਤਾਂ ਆਉਣ ਲੱਗ ਵੀ ਗਏ ਬਈ ਤੁਸੀਂ ਮਸ਼ੀਨ ਸੇਲ ਕਰਤੀ ਆ ਤੇ ਹੁਣ ਝੋਨਾ ਵੱਢੋਗੇ ਸਾਡਾ। ਮੈਂ ਕਿਹਾ ਬਾਈ ਕੋਈ ਚੱਕਰ ਨਹੀਂ ਹੈ, ਜਿਹਦੇ ਜਿਹਦਾ ਵੱਢਿਆ ਗਿਆ ਵੱਢਾਂਗੇ, ਕੋਈ ਚੱਕਰ ਨਹੀਂ ਹੈ, ਮਸ਼ੀਨ ਤਾਂ ਆਪਾਂ ਲੈ ਹੀ ਆਉਣੀ ਹੈ। ਤੇ ਚੱਲਦੀ ਆ ਆਪਣੀ ਡੀਲ, ਹੋਈ ਕੰਪਲੀਟ ਤੋਂ ਵੇਖਦੇ ਹਾਂ ਕੀ ਬਣਦਾ। ਲੱਗੇ ਹੋਏ ਆ ਜੀ, ਆ ਕਰਦੇ ਆ ਨਟ ਢਿੱਲੇ, ਤੇ ਨਟ ਖੋਲ੍ਹ ਕੇ ਤੇ ਫਿਰ ਚੈਨਾਂ ਲਾਹ ਕੇ ਕਿਸੇ ਡੀਜ਼ਲ ਉਹੋ ਜਿਹੀ ਚੀਜ਼ 'ਚ ਪਾ ਕੇ ਚੈਨਾਂ ਸਾਰੀਆਂ ਡੀਜ਼ਲ 'ਚ ਡਬੋ ਕੇ ਰੱਖ ਦੇਣੀਆਂ ਆਪਾਂ। ਲੱਗੇ ਹੋਏ ਆ, ਸਾਈਡ ਵਾਲਾ ਪੱਲਾ ਖੋਲ੍ਹੀ ਜਾਂਦੇ ਆ। ਇਹ ਆਹ ਸਾਰੇ ਨਟ ਖੋਲ੍ਹਣੇ ਪੈਣੇ ਆ ਪੱਲੇ ਦੇ, ਫੇਰ ਖੁੱਲੂਗਾ ਪੱਲਾ। ਕੱਢਤੀਆਂ ਜੀ ਚੈਨਾਂ ਆਪਾਂ ਸਾਰੀਆਂ, ਸਪਰੋਟ ਵੀ ਸਾਰੇ ਕੱਢਤੇ। ਤੇ ਬਸ ਹੁਣ ਆਪਾਂ ਕਟਰ ਧੋਤਾ, ਵਿੱਚੋਂ ਕਰਤਾ ਸਾਫ਼, ਕਰੋ ਚੈੱਕ। ਕੱਪੜਾ ਮਾਰ ਕੇ ਹੁਣ ਲਾਵਾਂਗੇ ਕੇਰਾਂ ਜਿਹੜਾ ਉੱਪਰ ਕਾਲਸ ਜਿਹੀ ਜੰਮੀ ਆ। ਡੀਜ਼ਲ ਮਾਰਨ ਤੋਂ ਪਹਿਲਾਂ ਕੇਰਾਂ ਇਹਨੂੰ ਸਾਫ਼ ਕਰਾਂਗੇ ਹੋਰ, ਐਨ ਪੂਰਾ ਸ਼ੀਸ਼ੇ ਵਰਗਾ ਕਰਕੇ ਖੜਾਵਾਂਗੇ। ਜੰਗਾਲ ਤਾਂ ਇਹਨੂੰ ਪੈਣਾ ਹੋ ਗਿਆ ਸ਼ੁਰੂ। ਡੀਜ਼ਲ ਵਾਲੀ ਗੰਨ ਹੈਗੀ ਆਪਾਂ ਕੋਲੇ, ਉਹ 'ਚ ਪਾ ਕੇ ਡੀਜ਼ਲ ਤੇ ਮਾਰਾਂਗੇ ਇਹ 'ਚ ਡੀਜ਼ਲ। ਇੱਕ ਆਹ ਪਲੇਟ ਕੰਪਨੀ ਨੇ ਕਰਤੀ ਆ ਨਵੇਂ ਮਾਡਲ 'ਚ ਇਹ। ਆਪਾਂ ਉਹਨਾਂ ਨੂੰ ਕਿਹਾ ਸੀ ਜਿਵੇਂ, ਉਹਨਾਂ ਨੇ ਉਵੇਂ ਹੀ ਤਿਆਰ ਕੀਤੀ ਆ ਉਹ, ਤੇ ਇਹ ਆਪਾਂ ਉਹਨਾਂ ਤੋਂ ਹੁਣ ਲੈ ਕੇ ਲਾਵਾਂਗੇ, ਕਿਉਂਕਿ ਆਪਣੇ ਮੱਕੀ ਜਿਹੜੀ ਲੇਟ ਹੁੰਦੀ ਆ ਗੋਭੀ ਗੂਭੀ ਵਾਲੀ, ਤੇ ਜਿਹਦੇ ਗੋਭੀ ਲੱਗਦੀ ਆ, ਸਾਗ ਲੱਗਦਾ, ਉੱਥੇ ਪ੍ਰੋਬਲਮ ਆਉਂਦੀ, ਉਹ ਤੋਂ ਛੱਲੀਆਂ ਬਰੀਕ ਹੋ ਜਾਂਦੀਆਂ ਵਾ ਤੇ ਫਿਰ ਇਹ ਘੱਟ ਰੋਕਦੀ ਆ। ਇਸੇ ਕਰਕੇ ਆਪਣਾ ਮੂਹਰੇ ਪਟਾ ਲਾਇਆ ਸੀਗਾ, ਉਹਨਾਂ ਨੇ ਹੁਣ ਉਵੇਂ ਦੀ ਪਲੇਟ ਬਣਾਤੀ ਆ, ਤੇ ਉਹ ਆਪਾਂ ਕਰਕੇ ਅਮਰਜੀਤ ਵੀਰੇ ਨੂੰ ਲਾਵਾਂਗੇ ਫੋਨ ਤੇ ਫੇਰ ਦੇਖਦੇ ਹਾਂ ਕੀ ਬਣਦਾ। ਉਹਦੇ ਲਈ ਇਹਦੀ ਐਡਜਸਟਮੈਂਟ ਵੀ ਹੋਰ ਕਰਨੀ ਪੈਣੀ ਹੈ। ਤਾਂ ਚਲੋ ਆਪਾਂ ਆਪਦਾ ਕਰਕੇ ਚਲਾ ਲਿਆ ਸੀਗਾ ਪਹਿਲਾਂ ਵਾਲੀ ਵੀਡੀਓ 'ਚ ਵੀ ਆਪਣਾ। ਵੈਸੇ ਤਾਂ ਹੋ ਗਿਆ ਸਾਫ਼, ਮਾੜਾ ਮੋਟਾ ਕਿਤੇ ਨਾ ਕਿਤੇ ਕੋਈ ਡਿੱਗ ਪੈਂਦਾ ਆਸੇ ਪਾਸੇ, ਕੋਈ ਮਸਲਾ ਨਹੀਂ ਗਾ। ਕੇਰਾਂ ਫੇਰ ਕਰਾਂਗੇ ਸਾਫ਼ ਇਹਨੂੰ। ਫਿਰ ਆਹ ਚੈਨਾਂ ਆਹ ਵੀ ਖੋਲ੍ਹਾਂਗੇ ਕੱਢ ਕੇ ਲੌਕ, ਚੈਨਾਂ ਸਾਰੀਆਂ ਕੱਢ ਦਿਆਂਗੇ ਜਿੰਨੀਆਂ ਵੀ ਚੈਨਾਂ ਵਾ ਸਾਰੀਆਂ। ਵੈਸੇ ਜਿਹੜੀਆਂ ਸਾਈਡਾਂ ਵਾਲੀਆਂ ਉਹ ਤਾਂ ਆਪਾਂ ਕੱਢਤੀਆਂ ਵਾ, ਦਿਖਾਉਂਦੇ ਹਾਂ। ਸਾਈਡਾਂ ਵਾਲੀਆਂ ਚੈਨਾਂ ਵੀ ਆਹ ਪਈਆਂ, ਕੱਢਤੀਆਂ ਆਪਾਂ ਇੱਧਰੋਂ। ਦੇਖੋ, ਕਰੋ ਚੈੱਕ, ਇਹ ਚੈਨਾਂ ਆਪਾਂ ਕੱਢਤੀਆਂ ਸਾਰੀਆਂ। ਬਸ ਉਹ ਵਿਚਲੀਆਂ ਰਹਿ ਗਈਆਂ, ਉਹ ਵੀ ਆਪਾਂ ਕੱਢ ਦਿਆਂਗੇ। ਬਾਕੀ ਤਾਂ ਹੋ ਗਿਆ ਆਪਣਾ ਸਾਫ਼। ਆਪਾਂ ਇੰਨੀ ਐਡਜਸਟਮੈਂਟ ਕਰਕੇ ਇਹਨੂੰ ਅੱਗੇ ਕੀਤਾ ਸੀਗਾ, ਤੇ ਹੁਣ ਜਿਹੜੀ ਉਹ ਵੀਰੇ ਹੁਣਾਂ ਨੇ ਪਲੇਟ ਬਣਾਈ ਆ, ਉਰੇ ਰਹਿ ਜਾਂਦੀ ਆ, ਇੱਥੋਂ ਹੀ ਆ, ਇੱਥੋਂ ਉੱਥੇ ਜਾਂਦੀ ਆ, ਤੇ ਉਹ ਆਪਾਂ ਕਰ ਦਿਆਂਗੇ ਲੈ ਕੇ ਵੀਰ ਹੁਣਾਂ ਤੋਂ ਤੇ ਲਾ ਦਾਂਗੇ। ਵੈਸੇ ਤਾਂ ਭੇਜ ਵੀ ਦੇਣਗੇ ਵੀਰ ਹੁਣੀ। ਚਲੋ ਹੁਣ ਜਿਹੜੀ ਆਪਣੇ ਕਟਰ ਨਾਲ ਆਈ ਆਪਾਂ ਤੋਂ ਉਹੀ ਹੁਣ ਮਿਲਣੀ ਹੈ ਨਾ, ਤੇ ਆਪਾਂ ਉਹ ਕਰ ਲਾਂਗੇ ਉਹਨਾਂ ਨਾਲ ਜਿਵੇਂ ਵੀ ਹੋਊਗਾ, ਪਰ ਉਹ ਆਪਾਂ ਲੈ ਕੇ ਲਾਵਾਂਗੇ ਪਲੇਟ, ਕਿਉਂਕਿ ਆਪਾਂ ਨੂੰ ਉਹਦੀ ਜ਼ਰੂਰਤ ਆ ਉਰੇ। ਫਿਰ ਮੱਕੀ ਹੁੰਦੀ ਆ ਨਰਮ ਤੇ ਫਿਰ ਉਦੋਂ ਚੱਕਰ ਪੈਂਦਾ, ਤੇ ਇਸ ਲਈ ਆਪਾਂ ਜ਼ਰੂਰ ਇੱਥੇ ਹੀ ਖਤਮ, ਤੇ ਮਿਲਾਂਗੇ ਅਗਲੇ ਵਲੌਗ 'ਚ। ਤਦ ਤੱਕ ਲਈ ਰੱਬ ਰਾਖਾ।